ਕੋਈ ਵੀ ਹੈ, ਮੈਂ ਭੈਣਾਂ ਨੂੰ ਵੀ ਕਹਾਂ ਜ਼ਰੂਰ, ਬੀਬੀਆਂ ਨੂੰ ਜਿਤਨੀ ਵੀ ਕੋਈ ਵੀ ਮੈਂ ਚੌਂਕੀ ਮਾਂ ਜਹਾਂ ਕਹਾਂ ਜ਼ਰੂਰ ਹੈ ਵੀ ਜਿਹੜੀ ਰਸੋਈ ਹੈ ਇਹ ਅੰਨਪੂਰਨੀ ਮਾਤਾ ਦਾ ਵਾਸਾ ਹੈ। ਰਸੋਈ ਮਾ ਜੁੱਤੀ ਲੈ ਕੇ ਕਦੀ ਨਹੀਂ ਜਾਣਾ ਚਾਹੀਦਾ। ਇਹ ਮੈਂ ਬਾਬੇ ਕੇ ਦਰਬਾਰ ਮਾ ਖੜਿਆ ਆ, ਇਹ ਮੇਰਾ ਵਾਦਾ। ਅੰਨਪੂਰਨੀ ਮਾਤਾ ਦਾ ਜਾਪ ਕਰਕਾ ਭੋਜਨ ਚਾਹ ਥੋੜਾ ਜਿਹਾ ਬਣਾ ਲਿਓ, ਉੱਪਰ ਤੇ ਢਕਿਆ ਹੋਣਾ ਚਾਹੀਦਾ, ਜਿੰਨੇ ਮਰਜ਼ੀ ਬੰਦੇ ਖਾ ਜਾਓ, ਕਦੀ ਮੁੱਕਣੇ ਦਾ ਨਹੀਂ ਹੈ। ਜ਼ੋਰ ਵਾਲੇ ਬੋਲੋ ਸੱਚੇ ਦਰਬਾਰ। ਇੱਕ ਦਿਨ ਕੋਈ ਵੀ ਬੰਦਾ ਹੈ ਵੀ ਕਦੀ ਫੂਕ ਨਹੀਂ ਮਾਰਨੀ ਚਾਹੀਦੀ, ਉਹ ਝੂਠਾ ਹੋ ਜਾ। ਬਹੁਤੇ ਦੁਕਾਨ ਵਾਲੇ ਕੇ ਪਾਸ ਤੇ ਲਿਫਾਫਾ ਖੁੱਲਦਾ ਨਹੀਂ, ਫੂਕ ਮਾਰ ਕੇ ਖੋਲਾ ਹੈ, ਫਿਰ ਦੁਆ ਅੱਧਾ ਸੌਦਾ ਤਾਂ ਦੁਆ ਗਿਰ ਜਾ ਲਿਫਾਫੇ ਮਾਰ।